ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਨਵੇਂ ਅਤੇ ਪਹਿਲੇ ਵਲੌਗ ਦੇ ਵਿੱਚ। ਅੱਜ ਮੈਨੂੰ ਛੁੱਟੀ ਸੀ ਐਤਵਾਰ ਕਰਕੇ। ਅਸੀਂ ਜਾਣਾ ਅੱਜ ਕੋਟ ਧਰਮੂ ਸੂਲੀਸਰ ਸਾਹਿਬ ਗੁਰਦੁਆਰਾ, ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ। ਚਲੋ ਚੱਲਦੇ ਹਾਂ ਫਿਰ। ਇਹ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਜੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੂਹ ਪ੍ਰਾਪਤ ਗੁਰਦੁਆਰਾ ਦੇ। ਇਹ ਗੁਰਦੁਆਰਾ ਸੂਲੀਸਰ ਸਾਹਿਬ ਕੋਟ ਧਰਮੂ ਸਥਿਤ ਹੈ। ਚਲੋ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਪਿੰਡ ਕੋਟ ਧਰਮੂ ਦੇ ਵਿੱਚ ਸਥਿਤ ਹੈ ਜੀ ਗੁਰਦੁਆਰਾ ਸਾਹਿਬ, ਪਾਤਸ਼ਾਹੀ ਨੌਵੀਂ ਚਰਨ ਛੂਹ ਪ੍ਰਾਪਤ ਸੂਲੀਸਰ ਸਾਹਿਬ। ਦਰਸ਼ਨ ਕਰੋ ਜੀ ਸਰੋਵਰ ਸਾਹਿਬ ਦੇ। ਦਿਖਾਉਣਾ ਜੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਆ। ਚਲੋ ਦਰਸ਼ਨ ਕਰੀਏ, ਮੱਥਾ ਟੇਕਦੇ ਆ ਤੇ ਅੰਦਰ ਬਹਿੰਦੇ ਆ ਜੀ। ਮੱਥਾ ਟੇਕ ਕੇ ਆ ਗਏ ਜੀ ਬਾਹਰ। ਚਲੋ ਚੱਲਦੇ ਹਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਹਾਂ। ਦੱਸਦੇ ਹਾਂ ਗੁਰਦੁਆਰੇ ਦੇ ਇਤਿਹਾਸ ਬਾਰੇ। ਇਹ ਇਤਿਹਾਸ। ਇਹ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਕਰੋ ਜੀ ਦਰਸ਼ਨ, ਕਰੋ ਦਰਸ਼ਨ।
ਧੰਨਵਾਦ ਤੁਹਾਡਾ ਸਾਡਾ ਇਹ ਛੋਟਾ ਜਿਹਾ ਵਲੌਗ ਦੇਖਣ ਦੇ ਲਈ। ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਇਹੋ ਜਿਹੇ ਹੋਰ ਗੁਰਦੁਆਰਾ ਦੇ ਦਰਸ਼ਨ ਕਰਨ ਦੇ ਲਈ। ਧੰਨਵਾਦ।